ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਵਿਆਕਰਣ ਦੇ ਕੁਝ ਬਹੁ-ਵਿਕਲਪੀ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਸਾਡੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ? ਭਾਸ਼ਾ ਸ਼ਬਦ ਦਾ ਸਰੋਤ ਕੀ ਹੈ? ਭਾਸ਼ਾ ਸ਼ਬਦ ਦਾ ਸਰੋਤ ਕੀ ਹੈ ਬਈ? ਸੰਸਕ੍ਰਿਤ। ਭਾਸ਼ਾ ਸ਼ਬਦ ਦਾ ਸਰੋਤ ਸੰਸਕ੍ਰਿਤ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਸ਼ਬਦਾਂ ਵਿੱਚ ਸੰਚਾਰ ਦਾ ਸਾਧਨ ਕੀ ਹੈ? ਸ਼ਬਦਾਂ ਵਿੱਚ ਸੰਚਾਰ ਦਾ ਸਾਧਨ ਕੀ ਹੈ? ਭਾਸ਼ਾ। ਪਹਿਲੇ ਪ੍ਰਸ਼ਨ ਕੀ ਪੁੱਛਿਆ ਗਿਆ ਸੀ? ਭਾਸ਼ਾ ਸ਼ਬਦ ਦਾ ਸਰੋਤ ਕੀ ਹੈ? ਸੰਸਕ੍ਰਿਤ। ਸ਼ਬਦਾਂ ਵਿੱਚ ਸੰਚਾਰ ਦਾ ਸਾਧਨ ਕੀ ਹੈ? ਭਾਸ਼ਾ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਦਾ ਅਸਲੀ ਰੂਪ ਕਿਹੜਾ ਹੈ? ਲਿਖਿਤ ਅਤੇ ਮੌਖਿਕ। ਭਾਸ਼ਾ ਦਾ ਅਸਲੀ ਰੂਪ ਕਿਹੜਾ ਸੀ? ਲਿਖਿਤ ਅਤੇ ਮੌਖਿਕ। ਬੱਚਾ ਗੈਰ ਰਸਮੀ ਭਾਸ਼ਾ ਕਿੱਥੋਂ ਸਿੱਖਦਾ ਹੈ? ਪਰਿਵਾਰ ਤੋਂ। ਭਾਸ਼ਾ ਦਾ ਲਿਖਿਤ ਰੂਪ ਕਿਹੜਾ ਸੀ? ਲਿਖਿਤ ਤੇ ਮੌਖਿਕ। ਲਿਖਿਤ ਤੇ ਮੌਖਿਕ। ਬੱਚਾ ਗੈਰ ਰਸਮੀ ਭਾਸ਼ਾ ਕਿੱਥੇ ਸਿੱਖਦਾ ਸੀ? ਬੱਚਾ ਪਰਿਵਾਰ ਤੋਂ ਗੈਰ ਰਸਮੀ ਭਾਸ਼ਾ ਸਿੱਖਦਾ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ। ਵਾਕ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਧੁਨੀ। ਧੁਨੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਵੇ ਪੰਜਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਵਾਕ। ਵਾਕ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ। ਤੋਂ ਛੇਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੈ। ਸੱਤਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ, ਉਹ ਤੁਹਾਨੂੰ ਦੱਸਦਾ ਸੀ। ਭਾਸ਼ਾ ਦੀ ਸਭ ਤੋਂ ਛੋਟੀ ਸਾਰਥਿਕ ਇਕਾਈ ਕਿਹੜੀ ਹੈ? ਸ਼ਬਦ। ਭਾਸ਼ਾ ਦੀ ਸਭ ਤੋਂ ਛੋਟੀ ਸਾਰਥਿਕ ਇਕਾਈ ਕਿਹੜੀ ਹੈ? ਸ਼ਬਦ। ਭਾਸ਼ਾ ਦੇ ਮੁੱਖ ਕਿੰਨੇ ਪ੍ਰਕਾਰ ਹੁੰਦੇ ਹਨ? ਦੋ। ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਸ਼ਬਦ ਹੈ। ਭਾਸ਼ਾ ਦੇ ਮੁੱਖ ਪ੍ਰਕਾਰ ਕਿੰਨੇ ਹੁੰਦੇ ਹਨ? ਭਾਸ਼ਾ ਦੇ ਮੁੱਖ ਪ੍ਰਕਾਰ ਦੋ ਹੁੰਦੇ ਹਨ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਵੀ ਪੁੱਛਿਆ ਗਿਆ ਸੀ ਅੱਠਵਾਂ ਵਿੱਚ। ਨੌਵਾਂ ਪ੍ਰਸ਼ਨ ਕਿਹੜਾ ਸੀ? ਬੱਚਾ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਸਿੱਖਦਾ ਹੈ? ਮਾਤ ਭਾਸ਼ਾ। Punjabi ਭਾਸ਼ਾ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਕਦੋਂ ਮਿਲਾ? ਉੱਨੀ ਸੌ ਸਤਾਹਠ, ਉੱਨੀ ਸੌ ਸਤਾਹਠ, ਸਤਾਹਠ ਵਿੱਚ। ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? Punjabi ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ। ਬਈ ਨੌਵੇਂ ਪ੍ਰਸ਼ਨ ਪੁੱਛਿਆ ਗਿਆ ਸੀ, ਬੱਚਾ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਸਿੱਖਦਾ ਸੀ? ਬੱਚਾ ਸਭ ਤੋਂ ਪਹਿਲਾਂ ਮਾਤ ਭਾਸ਼ਾ ਸਿੱਖਦਾ ਸੀ। Punjabi ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਕਦੋਂ ਮਿਲਾ? Punjabi ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਉੱਨੀ ਸੌ ਸਤਾਹਠ ਵਿੱਚ, ਸਤਾਹਠ ਵਿੱਚ ਮਿਲਿਆ ਸੀ। ਤੇ ਕੀ ਪੁੱਛਿਆ ਗਿਆ ਸੀ, Punjabi ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ Punjabi ਦੀ ਟਕਸਾਲੀ ਭਾਸ਼ਾ ਹੈ। ਬਾਰ੍ਹਵਾਂ ਪ੍ਰਸ਼ਨ ਕਿਹੜਾ ਸੀ? ਕਿਹੜੀ ਭਾਸ਼ਾ ਵਿਦੇਸ਼ੀ ਨਹੀਂ ਹੈ? ਸੰਸਕ੍ਰਿਤ। ਸੰਸਕ੍ਰਿਤ ਸਾਡੀ ਵਿਦੇਸ਼ੀ ਭਾਸ਼ਾ ਨਹੀਂ ਹੈ। Punjabi ਦਾ ਜਨਮ ਸਰੋਤ ਕੀ ਹੈ? ਸੰਸਕ੍ਰਿਤ ਹੈ।
ਪੰਜਾਬ ਦੀ ਬੋਲੀ ਪੰਜਾਬ ਦੀ ਬੋਲੀ ਨੂੰ ਸਭ ਤੋਂ ਪਹਿਲਾਂ Punjabi ਕਿਸ ਨੇ ਕਿਹਾ ਸੀ? ਬਈ Punjabi ਕਿਹੜੀ ਭਾਸ਼ਾ ਵਿਦੇਸ਼ੀ ਨਹੀਂ ਹੈ? Punjabi. Punjabi ਦਾ ਜਨਮ, ਕਿਹੜੀ ਭਾਸ਼ਾ ਵਿਦੇਸ਼ੀ ਨਹੀਂ ਹੈ? ਸੰਸਕ੍ਰਿਤ। Punjabi ਦਾ ਜਨਮ ਸਰੋਤ ਕੀ ਸੀ? ਸੰਸਕ੍ਰਿਤ। Punjabi ਨੂੰ ਸਭ ਤੋਂ ਪਹਿਲਾਂ ਕੀ ਵੀ ਪੰਜਾਬ ਦੀ ਬੋਲੀ ਨੂੰ ਸਭ ਤੋਂ ਪਹਿਲਾਂ ਪੰਜਾਬ ਦੀ ਬੋਲੀ ਨੂੰ ਸਭ ਤੋਂ ਪਹਿਲਾਂ Punjabi ਕਿਸ ਨੇ ਕਿਹਾ ਸੀ? ਹਾਫਿਜ਼ ਬਰਖੁਰਦਾਰ ਨੇ। ਵਿਦਿਆਰਥੀਓ, ਸਾਡੀ ਅੱਜ ਦੀ ਵਿਆਕਰਣ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਵਿਆਕਰਣ ਦੇ ਪ੍ਰਸ਼ਨ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੋਂ ਮਾਂ ਬੋਲੀ Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।